ਗੁਰਦਿੱਤੇ ਜੀ ਨੇ ਕੀਤੀਆਂ ਵੱਲ ਸ਼ਿਕਾਰ ਤਿਆਰੀਆਂ ਨੇ, ਚਿੱਟਾ ਬਾਜ ਤੇ ਲੈ ਲਿਆ ਇੱਕ ਘੋੜਾ, ਕੁਝ ਸੰਗਤਾਂ ਪੈਦਲ ਪਿਆਰੀਆਂ ਨੇ।
ਦਿਲ ਵਿੱਚ ਸ਼ਿਕਾਰ ਦਾ ਸ਼ੌਕ ਡਾਢਾ, ਹਾਰੀ ਸ਼ੌਕ ਡਾਢਾ, ਮੰਜ਼ਲਾਂ ਦੂਰ ਦੁਰੇਡੇ ਮਾਰੀਆਂ ਨੇ। ਸਾਰਾ ਦਿਨ ਸ਼ਿਕਾਰ ਦੀ ਖੇਡ ਖੇਡੀ, ਸ਼ਾਮਾਂ ਪੈ ਗਈਆਂ ਆਣ ਕੇ ਪਾਰੀਆਂ ਨੇ।
ਇੱਕ ਦਿਨ ਬਾਬੇ ਗੁਰਦਿੱਤੇ ਜੀ ਨੇ ਕੀਤੀਆਂ ਵੱਲ ਸ਼ਿਕਾਰ ਤਿਆਰੀਆਂ ਨੇ, ਚਿੱਟਾ ਬਾਜ ਤੇ ਲੈ ਲਿਆ ਇੱਕ ਘੋੜਾ, ਕੁਝ ਸੰਗਤਾਂ ਪੈਦਲ ਪਿਆਰੀਆਂ ਨੇ।
ਦਿਲ ਵਿੱਚ ਸ਼ਿਕਾਰ ਦਾ ਸ਼ੌਕ ਡਾਢਾ, ਹਾਰੀ ਸ਼ੌਕ ਡਾਢਾ, ਮੰਜ਼ਲਾਂ ਦੂਰ ਦੁਰੇਡੇ ਮਾਰੀਆਂ ਨੇ। ਸਾਰਾ ਦਿਨ ਸ਼ਿਕਾਰ ਦੀ ਖੇਡ ਖੇਡੀ, ਸ਼ਾਮਾਂ ਪੈ ਗਈਆਂ ਆਣ ਕੇ ਪਾਰੀਆਂ ਨੇ।
ਉਹ ਚਿੱਟੇ ਬਾਜ ਦੀ ਡੋਰ ਨੂੰ ਛੱਡ ਦਿੱਤਾ, ਬਾਜ ਮਾਰੀਆਂ ਖੂਬ ਉਡਾਰੀਆਂ ਨੇ। ਬਾਜ ਨੂੰ ਲੰਘ ਕੇ ਗਿਆ ਚਲਿਆ, ਰੱਬਾ ਕੁਦਰਤਾਂ ਬਹੁਤ ਨਿਆਰੀਆਂ ਨੇ।
ਰੱਜਿਆ ਨਾਲ ਤਮਾਮ ਦੇ ਬਾਜ ਆਇਆ, ਹਾਜੀ ਬਾਜ ਆਇਆ, ਉਹਨੂੰ ਚੜੀਆਂ ਰਾਜ ਖੁਮਾਰੀਆਂ ਨੇ। ਬਿਨਾਂ ਕਿਸੇ ਦੀ ਆਈ ਤੋਂ ਕੌਣ ਮਰਦਾ, ਲੇਖ ਛੱਡਿਆ ਧੁਰੋਂ ਲਖਾਰੀਆਂ ਨੇ।
ਕੰਨੇ ਢਾਬ ਦੇ ਇੱਕ ਸਰਕਾਬ ਬੈਠਾ, ਬਾਬੇ ਦੂਰ ਤੋਂ ਨਿਗਾਹ ਲਾਰੀਆਂ ਨੇ। ਸੁਮਾਨ ਖਾਨ ਨੇ ਬਾਜ ਨੂੰ ਪਕੜ ਲੀਤਾ, ਚੋਗਾ ਜੀਵੀ ਦੇ ਆਣ ਖਲਾਰੀਆਂ ਨੇ।
ਫੜ ਕੇ ਆਪਦੇ ਘਰ ਨੂੰ ਲੈ ਆਇਆ, ਹਾਜੀ ਲੈ ਆਇਆ, ਬੇਈਮਾਨੀਆਂ ਦਿਲ ਵਿੱਚ ਧਾਰੀਆਂ ਨੇ। ਇਸੇ ਗੱਲ ਤੋਂ ਮੋਹਨ ਸਿਆਂ ਪਿਆ ਝਗੜਾ, ਜਾਨਾਂ ਕਈ ਹੁਣ ਜਾਣੀਆਂ ਵਾਰੀਆਂ ਨੇ।
ਮੋਹਨ ਸਿਆਂ ਇਸੇ ਗੱਲ ਤੋਂ ਪਿਆ ਝਗੜਾ, ਸ਼ਾਨਾਂ ਕਈ ਹੁਣ ਜਾਣੀਆਂ ਵਾਰੀਆਂ ਨੇ। ਜਦੋਂ ਬਾਬਾ ਗੁਰਦਿੱਤਾ ਜੀ ਸ਼ਿਕਾਰ ਖੇਡ ਰਹੇ ਸਨ, ਉਹਨਾਂ ਦਾ ਬਾਜ ਉੱਡ ਕੇ ਚਲਾ ਗਿਆ ਜਿਸ ਪਾਸੇ ਉਸਮਾਨ ਖਾਨ ਸ਼ਿਕਾਰ ਖੇਡ ਰਿਹਾ ਸੀ। ਉਸਮਾਨ ਖਾਨ ਨੇ ਕਿਸੇ ਢੰਗ ਦੇ ਨਾਲ ਇਹ ਬਾਜ ਆਪਣੇ ਕਾਬੂ 'ਚ ਲੈ ਕੇ ਆਪਣੇ ਪਿੰਡ ਨਿੱਕੇ ਮੀਰ ਆ ਗਿਆ। ਪੈਂਦੇ ਖਾਨ ਨੇ ਇਹ ਬਾਜ ਨੂੰ ਪਛਾਣ ਲਿਆ, ਇਹ ਬਾਜ ਹੈ ਬਾਬਾ ਗੁਰਦਿੱਤਾ ਜੀ ਦਾ। ਉਹਨੇ ਆਖਿਆ, ਕਾਕਾ ਉਸਮਾਨ ਖਾਨ, ਤੂੰ ਘੋੜਾ ਪੋਸ਼ਾਕ ਤਲਵਾਰ ਲੈ ਲਈਏ ਤੇ ਸ਼ਿਕਾਰ ਖੇਡਣ ਗਿਆ ਏ, ਇਹ ਬਾਜ ਬਾਬਾ ਗੁਰਦਿੱਤਾ ਜੀ ਦਾ ਏ। ਜੇ ਮੇਰੇ ਸਤਿਗੁਰਾਂ ਨੂੰ ਪਤਾ ਲੱਗ ਗਿਆ ਕਿ ਘੋੜਾ ਪੋਸ਼ਾਕ ਤਲਵਾਰ ਇਹਨੇ ਆਪਣੀ ਜਵਾਈ ਨੂੰ ਦੇ ਦਿੱਤਾ ਹੈ, ਮੈਂ ਕੀ ਮੂੰਹ ਲੈ ਕੇ ਜਾਵਾਂਗਾ? ਸਰਦਾਰ ਕੁਲਦੀਪ ਸਿੰਘ ਜੀ ਨਗਰ ਕਿੱਲਗੜ੍ਹ ਵਾਲੇ, ਉਹਨਾਂ ਦੇ ਪਰਿਵਾਰ ਸਟੇਜ ਤੇ ਆਏ ਨੇ। ਬੇਨਤੀ ਹੈ ਕਿ ਉਹ ਜਿੱਥੇ ਵੀ ਹੈ ਉਹ ਆਪਣੇ ਪਰਿਵਾਰ ਨੂੰ ਆ ਕੇ ਦੀਵਾਨ ਹਾਲ ਚੋਂ ਲੈ ਕੇ ਲੈ ਜਾਣ। ਫਿਰ ਦੁਬਾਰਾ ਬੇਨਤੀ ਹੈ ਕਿੱਲਗੜ੍ਹ ਤੋਂ ਵੀਰ ਜੀ ਜਿਹੜੇ ਵਿਛੜ ਗਏ ਨੇ ਪਰਿਵਾਰ ਨਾਲੋਂ, ਭੈਣ ਨਰਿੰਦਰ ਕੌਰ ਹੈ, ਉਹ ਦੀਵਾਨ ਹਾਲ ਵਿੱਚ ਉਹਨਾਂ ਦੇ ਆ ਕੇ ਉਹਨਾਂ ਨੂੰ ਲੈ ਜਾਣ, ਕਿਉਂਕਿ ਟਰਾਲੀ ਦਾ ਨਾਲ ਸਾਥ ਲੈ ਕੇ ਆਏ ਨੇ ਸਾਧ ਸੰਗਤ। ਕਿਸਾਨ ਯੂਨੀਅਨ ਦੇ ਪ੍ਰਧਾਨ ਡੱਲੇਵਾਲ ਦੀਆਂ ਚੜ੍ਹਦੀਆਂ ਕਲਾ ਵਾਸਤੇ ਮਾਇਆ ਅਰਦਾਸ ਆਈ ਹੈ। ਆਓ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀਰ ਜੀ ਪੁੱਤਰ ਦੀ ਅਰਦਾਸ ਵਾਸਤੇ ਬੇਨਤੀ ਕਰਕੇ ਗਏ, ਅਰਦਾਸ ਕਰਦੇ ਨੇ ਪਾਤਸ਼ਾਹ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰੇ। ਬਹੁਤ ਵੱਡਾ ਮਾਨ ਦੋ ਸੌ ਰੁਪਈਆ ਮਾਇਆ ਭੇਜ ਕੇ ਗਏ ਨੇ। ਵੀਰ ਜੀ ਕਹਿੰਦੇ ਨੇ ਪ੍ਰਦੇਸ਼ ਵਿੱਚ ਮੇਰੀ ਫੈਲ ਲੱਗ ਜਾਵੇ, ਕਿਤੇ ਪ੍ਰਦੇਸ਼ ਵਿੱਚ ਵੀ ਚਲਾ ਜਾਵਾਂ, ਅਰਦਾਸ ਹੈ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰੇ। ਕੁਲਜੀਤ ਸਿੰਘ ਦੇ ਨਾਮ ਤੋਂ ਭੈਣ ਜੀ ਪੰਜ ਸੌ ਰੁਪਈਆ ਮਾਇਆ ਭੇਜ ਕੇ ਗਏ ਚੜ੍ਹਦੀਆਂ ਕਲਾ ਵਾਸਤੇ। ਗੁਰੂ ਪਾਤਸ਼ਾਹ ਮਹਾਰਾਜ ਚੜ੍ਹਦੀਆਂ ਕਲਾ ਕਰੇ। ਸਾਧ ਸੰਗਤ ਸਮਾਂ ਨਹੀਂ ਇਸ ਪਾਸੇ ਜਾਂਦਾ। ਸਮਾਂ ਹੁੰਦਾ ਸੀ ਕਿਸਾਨ ਜਿਹਨੇ ਹਲ ਵਾਹ ਵਾਹ ਕੇ ਦੱਬ ਕਰੀਰ ਪੁੱਟ ਦਿੱਤੇ, ਤੇ ਹੁਣ ਸਾਧ ਸੰਗਤ ਸਰਕਾਰ ਉਹਨਾਂ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈ। ਪਰ ਮੈਂ ਇਸ ਪਾਸੇ ਨਾ ਜਾਵਾਂ, ਸਮਾਂ ਬੜਾ ਸੀਮਤ ਹੈ। ਸਾਧ ਸੰਗਤ ਆਓ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦੇ ਦਾ ਬਾਜ ਲੈ ਕੇ ਜਦੋਂ ਇਹ ਘਰ ਆਇਆ ਉਸਮਾਨ ਖਾਨ, ਪੈਂਦੇ ਖਾਨ ਨੇ ਆਖਿਆ, ਕਾਕਾ ਲਿਆ ਬਾਜ ਦੇ, ਮੈਂ ਜਾ ਕੇ ਛੇਵੇਂ ਪਾਤਸ਼ਾਹ ਨੂੰ ਦੇ ਕੇ ਮਾਫੀ ਮੰਗ ਲਵਾਂ। ਉਸ ਵੇਲੇ ਬੜਾ ਹੰਕਾਰ ਵਿੱਚ ਆਇਆ ਹੋਇਆ ਉਸਮਾਨ ਖਾਨ ਕਹਿਣ ਲੱਗਾ, ਅੱਬਾ ਜਦੋਂ ਸਾਈ ਸੈਨਾ ਦਾ ਸਰਕਾਰ ਬਾਜ ਇਹ ਖੋਹ ਲਿਆ ਸੀ, ਸਿੱਖਾਂ ਨੇ ਲੈ ਲਿਆ ਸੀ, ਇਹ ਨਹੀਂ ਸੀ ਦਿੱਤਾ। ਫਿਰ ਸਰਕਾਰ ਦੇ ਨਾਲ ਜੰਗ ਹੋਇਆ, ਉਹ ਤੂੰ ਲੜਿਆ ਜਿੱਤਿਆ, ਤਿੰਨ ਜੰਗਾਂ ਲੜੀਆਂ ਸਰਕਾਰ ਦੇ ਨਾਲ, ਤੂੰ ਛੇਵੇਂ ਪਾਤਸ਼ਾਹ ਦੇ ਨਾਲ, ਉਹ ਤੇਰਾ ਇੰਨਾ ਗੁਣ ਨਹੀਂ ਪਾ ਸਕਦੇ, ਇਹ ਬਾਜ ਮੈਨੂੰ ਲੱਭਾ ਹੈ, ਮੈਂ ਨਹੀਂ ਦੇਣਾ। ਪੈਂਦੇ ਖਾਨ ਨੇ ਬੜਾ ਆਪਣਾ ਜ਼ੋਰ ਲਾਇਆ, ਪਰ ਉਸਮਾਨ ਖਾਨ ਨਹੀਂ ਮੰਨਦਾ। ਐਡਾ ਕੌੜੇ ਸੁਭਾਅ ਦਾ ਏ, ਆਪਣੇ ਸਹੁਰੇ ਸਾਹਿਬ ਨੂੰ ਗੱਲਾਂ ਕਰਨ ਲੱਗ ਪਿਆ। ਕਹਿਣ ਲੱਗਾ, ਅੱਬਾ ਖਾ ਖਾ ਕੇ ਗੁਰੂ ਘਰ ਵਿੱਚੋਂ ਕੜਾਹ ਤੇਰੀ ਮੱਤ ਮਾਰੀ ਗਈ ਹੈ, ਖਾ ਖਾ ਕੇ ਗੁਰੂ ਘਰ ਵਿੱਚੋਂ ਲੰਗਰਾਂ ਦੀ ਦਾਲ ਤੇਰੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਇਹ ਮੈਂ ਬਾਜ ਨਹੀਂ ਦੇਣਾ। ਜਿਵੇਂ ਉਸਮਾਨ ਖਾਨ ਪੈਂਦੇ ਖਾਨ ਨੂੰ ਕਹਿੰਦਾ ਏ, ਲਿਖਤ ਹੈ ਪੰਡਤ ਮੋਹਨ ਸਿੰਘ ਘਰਿਆਲੇ ਵਾਲੇ ਦੀ, ਖਾਸੇ ਵਾਲੇ ਦਾ ਜਥਾ ਅਵਾਰ ਦੇ ਵਿੱਚ ਉਹ ਬੇਨਤੀ ਕਰ ਰਿਹਾ, ਸਾਧ ਸੰਗਤ ਵਾਰ ਕਿਸੇ ਦੇ ਕਰਨਾ ਹੋਵੇ ਤਾਂ ਬਾਜੂਆਂ ਵਿੱਚ ਜ਼ੋਰ ਚਾਹੀਦਾ ਹੈ, ਵਾਰ ਮੈਦਾਨ ਵਿੱਚ ਰੋਕਣਾ ਹੋਵੇ ਤਾਂ ਵੀ ਬਾਜੂਆਂ ਦਾ ਜ਼ੋਰ ਚਾਹੀਦਾ ਹੈ, ਤੇ ਢਾਡੀ ਵਾਰ ਤੇ ਕਵੀਸ਼ਰ ਵਾਰ ਗਾਉਣੀ ਹੋਵੇ ਤੇ ਛਾਤੀ ਦੇ ਵਿੱਚ ਜ਼ੋਰ ਚਾਹੀਦਾ ਹੈ। ਆਓ ਨੌਜਵਾਨ ਮੁੰਡੇ ਜਿਨ੍ਹਾਂ ਨੂੰ ਪਟਿਆਲੇ ਦੇ ਵਿੱਚ ਇਹਨਾਂ ਨੂੰ ਸ਼ੇਰਾਂ ਦਾ ਖਿਤਾਬ ਮਿਲਿਆ, ਸਾਧ ਸੰਗਤ ਇਸ ਵੀਰ ਨੂੰ ਬੰਬ ਦਾ, ਇਹਨੂੰ ਚੰਗਿਆੜੇ ਦਾ ਖਿਤਾਬ ਦਿੱਤਾ ਬਟਾਲੇ ਵਾਲਿਆਂ ਨੇ, ਸਾਧ ਸੰਗਤ ਪਟਿਆਲੇ ਵਾਲਿਆਂ ਨੇ। ਆਓ ਅਵਤਾਰ ਸਿੰਘ ਚੰਗਿਆੜਾ, ਬਲਵਿੰਦਰ ਸਿੰਘ ਬੰਬ ਖਿਆਲੇ ਵਾਲੇ ਜੋੜੀ ਆਪ ਜੀ ਦੇ ਨਾਲ ਵਾਰ ਦੇ ਵਿੱਚ ਇਹੋ ਬੇਨਤੀ ਕਰ ਰਹੇ ਨੇ, ਸੁਣੋ ਤਵੱਜੋ ਦੇ ਕੇ ਇਹੋ ਬੇਨਤੀ ਕੀਤੀ ਜਾ ਰਹੀ।
ਗੁੱਸੇ ਵਿੱਚ ਉਸਮਾਨ ਖਾਂ ਬੋਲਦਾ, ਮੁਖੋਂ ਕਰਦਾ ਕੀ ਗੁਫਤਾਰਾ, ਮੈਂ ਨੀ ਬਾਰ ਗੁਰਾਂ ਦਾ ਦੇਵਣਾ।
ਮੈਂ ਨੀ ਬਾਗੁਰਾਂ ਦਾ ਦੇਵਣ ਭਾਵੇਂ ਚੜ੍ਹ ਆਵੇ ਸਰਕਾਰਾ, ਬਾਜੀ ਸੇਤੜਾ ਦੀ ਲਾ ਦਿਆਂ।
ਗੁੱਸੇ ਵਿੱਚ ਉਸਮਾਨ ਖਾਂ ਬੋਲਦਾ, ਮੁਖੋਂ ਕਰਦਾ ਕੀ ਗੁਫਤਾਰਾ, ਮੈਂ ਨੀ ਬਾਰ ਗੁਰਾਂ ਦਾ ਦੇਵਣਾ।
ਮੈਂ ਨੀ ਬਾਗੁਰਾਂ ਦਾ ਦੇਵਣ, ਮੈਂ ਨੀ ਬਾਗੁਰਾਂ ਦਾ ਦੇਵਣ ਭਾਵੇਂ ਚੜ੍ਹ ਆਵੇ ਸਰਕਾਰਾ, ਬਾਜੀ ਸੇਤੜਾ ਦੀ ਲਾ ਦਿਆਂ।
ਬਾਜੀ ਸਿਰ ਤੜਾਂ ਦੀ ਲਾ ਦਿਆਂ, ਭਾਵੇਂ ਜਿੱਤਾਂ ਨਾ ਜਾਵਾਂ ਹਾਰਾ, ਮਰਦ ਗਾਜੀਨ ਨਾ ਮੰਨਦੇ।
ਆ ਮਰਦ ਗਾਜ਼ੀਰ ਨੀ ਮੰਨਦੇ, ਭਾਵੇਂ ਸਿਰ ਤੇ ਚੱਲੇ ਤਲਵਾਰ, ਵਿੱਚ ਪੱਥਰਾਂ ਦੇ ਰੋਜੀ ਦੇ ਮਦਾ।
ਵਿੱਚ ਪੱਥਰਾਂ ਦੇ ਰੋਜੀ ਦੇਵੰਦਾ, ਜਿਹਦੇ ਹੱਥ ਦੇ ਵਿੱਚ ਰੁਜ਼ਗਾਰ, ਤੂੰ ਵੱਟਾ ਲੈ ਸਲਾਮ ਨੂੰ।
ਤੂੰ ਵਟਾ ਲੈ ਸਲਾਮ ਨੂੰ, ਬੈਠਾ ਕਿਹੜਾ ਦਾ ਯਾਰ, ਨਹੀਂ ਭੁੱਲੀਆਂ ਲੰਗਰ ਦੀਆਂ ਰੋਟੀਆਂ।
ਨਾ ਭੁੱਲੀਆਂ ਲੰਗਰ ਦੀਆਂ ਰੋਟੀਆਂ, ਨਾ ਭੁੱਲਿਆ ਗੁਰੂ ਦਰਬਾਰਾ, ਪਾਲੇ ਨਾ ਜਰਾਨੇ ਕਾਬਰਾ।
ਆ ਪਾਲ ਨਾ ਜਰਾਨੇ ਕਾਫਰਾ, ਹੋ ਪਾਲ ਨਾ ਜਰਾਨੇ ਕਾਫਰਾ, ਛੱਡ ਵੱਡੇ ਦੀ ਬੈਠਾ ਕਾਰ, ਸਾਨੂੰ ਬੁਰਿਆ ਕੇ ਬਰਾਦਰੀ,
ਸਾਨੂੰ ਬੁਰਿਆ ਕਾ ਬਰਾਦਰੀ, ਭਾਈਚਾਰਾ ਰਾਹ ਦਰਕਾਰਾ, ਪਹਿਲੀ ਉਮਰ ਗਵਾਲੀ ਗਾਫਲਾ,
ਪਹਿਲੀ ਬਰਗਵਾਲੀ ਕਾਫਲਾ ਲੈ ਤੋਲਿਆ ਨਾ ਸਵਾਰਾ, ਮੇਰੇ ਕੋਲ ਨੇ ਮਤਾ ਬੌਦੀਆਂ,
ਮੇਰੇ ਕੋਲ ਮਤਾ ਬਹੁਤੀਆਂ, ਮੇਰਾ ਅਣਖੀ ਬਹੁਤ ਪਰਿਵਾਰ, ਚੁਣ ਮਾਰੋ ਉਹਦੇ ਸੂਰਮੇ,
ਚੁਣ ਮਾਰੇ ਉਹਦੇ ਸੂਰਮੇ, ਚੁਣ ਮਾਰੇ ਉਹਦੇ ਸੂਰਮੇ, ਲਾਵਾ ਘੋੜਾ ਉਤੋਂ ਸਵਾਰ, ਕਿ ਬੈਠਾ ਢਾਹ ਕੇ ਢੇਰੀਆਂ,
ਤੋ ਬੈਠਾ ਢਾਹ ਕੇ ਢੇਰੀਆਂ, ਜਾਂ ਗੁਰੂ ਨੂੰ ਦੇ ਲਲਕਾਰਾ, ਭੈੜਿਆਂ ਦੇ ਜਵਾਬ ਨੂੰ ਮੋੜ ਕੇ,
ਭੈੜਿਆ ਦੇ ਜਵਾਬ ਨੂੰ ਮੋੜ ਕੇ ਅੱਗੋਂ ਇੱਕ ਦੀਆਂ ਕਹਿ ਕੇ ਚਾਰਾ, ਤੇਰਾ ਕਦਰ ਗੁਰੂ ਕੀ ਜਾਣਿਆ,
ਤੇਰਾ ਕਦਰ ਗੁਰੂ ਕੀ ਜਾਣਿਆ, ਉਹਨੂੰ ਨਹੀਂ ਮੀਆਂ ਜੀ ਸਾਰਾ, ਤਿੰਨੇ ਜੰਗ ਜਿੱਤੇ ਉਸ ਨੂੰ,
ਤਿੰਨੇ ਜੱਗ ਜਿਤਾਏ ਉਸ ਨਵਾਰੀ, ਲਾ ਕੇ ਸੁੱਟੇ ਸਿਤਾਰਾ, ਉਹਦੀਆਂ ਫੌਜਾਂ ਬਹੁਤ ਮਰੇੜੀਆਂ,
ਉਹਦੀਆਂ ਫੌਜਾਂ ਬਹੁਤ ਮਰੇੜੀਆਂ, ਫੜੋ ਵੇਰਿਆ ਸੀ ਮਾਰਾ, ਜਿਹੜੇ ਗਾਇਦੇ ਕਦੇ ਨਾ ਵਸਦੇ,
ਉਹ ਜਿਹੜੇ ਗੱਜਦੇ ਕਦੇ ਨੀ ਵਸਦੇ, ਜਿਹੜੇ ਗੱਜਦੇ ਕਦੇ ਨੀ ਵਸਦੇ, ਮੋੜ ਸਿੰਘਾ ਕਰੀ ਇਤਬਾਰ, ਸਭ ਸੰਗਤ ਕਹਿੰਦੇ ਨਾ ਕਰੂ।
ਅਰਦਾਸ ਕਰਦੇ ਨੇ ਭੈਣ ਜੀ ਵੀ ਪੱਕੇ ਕੋਠੇ ਬਹਿ ਜਾਣ। ਸਾਧ ਸੰਗਤ ਗੁਰੂ ਕਿਰਪਾ ਕਰੇ ਮਹਾਰਾਜ ਉਸ ਭੈਣ ਦੀ ਮਨ ਦੀਆਂ ਭਾਵਨਾ ਪੂਰਨ ਕਰਨ ਤੇ ਡਰੋ ਕਰੋ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਣ। ਗਿਆਨੀ ਭੁਪਿੰਦਰ ਸਿੰਘ ਜੀ ਬਹੁਤ ਚੜ੍ਹਦੀ ਕਲਾ ਦੇ ਢਾਡੀ ਨੇ, ਬੜੀ ਰਸਨਾ ਵਿੱਚ ਰਸ ਹੈ। ਦੋ ਦੋ ਘੰਟੇ ਅਕਾਲ ਤਖਤ ਸਾਹਿਬ ਦੇ ਗੁਰੂ ਦਾ ਇਤਿਹਾਸ ਸੰਗਤਾਂ ਨੂੰ ਨਿਹਾਲ ਕਰਦੇ ਨੇ। ਉਹਨਾਂ ਵੱਲੋਂ ਆਪਣੇ ਵੀਰਾਂ ਨੂੰ ਬੇਅੰਤ ਮਾਣ ਹੈ, ਪਾਤਸ਼ਾਹ ਚੜ੍ਹਦੀਆਂ ਕਲਾ ਕਰੇ। ਭੈਣ ਜੀ ਕਹਿੰਦੇ ਨੇ ਤਿੰਨ ਭੈਣਾਂ ਤੇ ਤਿੰਨਾਂ ਭੈਣਾਂ ਦੇ ਘਰ ਕੋਈ ਬੱਚਾ ਨਹੀਂ। ਗੁਰੂ ਪਾਤਸ਼ਾਹ ਕਿਰਪਾ ਕਰੇ ਉਸ ਭੈਣ ਨੂੰ ਪੁੱਤਰਾਂ ਦੀਆਂ ਦਾਤਾਂ ਬਖਸ਼ੇ ਕਰਨ। ਸਤਿਕਾਰਯੋਗ ਭੈਣ ਜੀ ਅਰਦਾਸ ਕਰਾ ਕੇ ਗਏ ਨੇ ਜੋ ਪ੍ਰਦੇਸ਼ ਵਿੱਚ ਵੀਰ ਉਹਨਾਂ ਨੂੰ ਪੱਕਿਆ ਕਰਨ ਵਾਸਤੇ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰੇ। ਹੋਰ ਵੀ ਬੇਨਤੀ ਅਰਦਾਸਾਂ ਨੇ, ਪਰ ਸਕੱਤਰ ਸਾਹਿਬ ਜੀ ਉੱਠ ਕੇ ਖਲੋ ਗਏ ਨੇ। ਸਾਧ ਸੰਗਤ।